ਉਹ ਬਾਈ ਜੀ, ਅੱਜ ਆਪਾਂ ਨਾ ਆਪਣਾ ਕੰਮ ਕਰੀ ਜਾਂਦੇ ਅੱਜ। ਬੱਲਾ ਉਹ ਵੇਲਾ। ਚਲੋ ਚਲੋ, ਆ ਜਾਓ, ਆ ਚੱਲੀਏ। ਆ ਜਾਓ, ਆ ਜਾਓ, ਆ ਜਾਓ। ਉਹ ਬਾਈ ਦੇਖ ਲਓ, ਪੰਜ ਮਿੰਟ ਲੱਗਣੇ ਟਰਾਲੀ ਨੂੰ, ਪੰਜ ਮਿੰਟ ਬਸ। ਹਲੇ ਰੇਸ ਬਹੁਤ ਘੱਟ ਦਿੱਤੀ ਹੈ ਰੇਟ ਦੀ, ਚੌਦਾਂ ਸੌ ਰੇਸ ਤੇ ਚੱਲਣ ਡਿਆ ਸਾਰਾ ਹਲੇ। ਰੇਸ ਦੇ ਨਾ ਫੇਰ ਤਾਂ ਡੱਲ ਇਹਨੇ ਚੱਲ ਤਾਂ ਵਿੱਚੀ ਤੁਰੀ ਜਾਣਾ, ਪਰਵਾਹ ਹੀ ਨਹੀਂ। ਨਹੀਂ ਤਾਂ ਪਿੱਛੇ ਹੋਇਆ ਪੁੱਤਰ। ਚੱਲੀ ਜਾਂਦਾ ਬਾਈ ਜੀ ਕੰਮ ਵਧੀਆ ਅੱਜ ਆਪਣਾ। ਪਰਮਾਤਮਾ ਮਿਹਰ ਰੱਖੇ, ਬਸ ਸਮਝੋ ਹੋ ਗਿਆ ਕੰਮ। ਠੀਕ ਆ, ਠੀਕ ਆ, ਸਹੀ ਚੱਲਦਾ ਮਸ਼ੀਨ, ਸਹੀ ਚੱਲਦਾ। ਹਾਂ, ਪਵਾ ਦੇ, ਪਵਾ ਦੇ, ਸਿੱਧਾ ਕਰ ਲਾ ਹੋਰ ਅੱਗੇ। ਓਏ ਹੋਰ ਗਾਂਹ ਕਰਾਂ ਮੜਿਆ, ਨਹੀਂ ਮੁੜਨਾ, ਗਾਂਹ ਕਰ ਗਾਂਹ।
ਪਰੇ ਨੂੰ ਲੈ ਆ, ਪਰੇ ਨੂੰ। ਜਾਣ ਤੇ ਜਾਣ ਤੇ ਜਾਣ ਦੇ, ਹੋਰ ਗਾਂਹ ਕਰ, ਪਰੇ ਲੈ ਆ ਸਿੱਧਾ। ਜਲਦੀ ਕਰ, ਜਲਦੀ ਫਟਾਫਟ ਚੱਲ। ਖਿੱਚਦੇ ਖਿੱਚਦੇ ਕੰਮ ਜਲਦੀ ਜਰਾ। ਪਹਿਲੋਂ ਪੈਪ ਪਾਉਣਾ ਵਿੱਚ, ਪੈਪ ਲਾਗੇ ਆ ਲੈਂਦੇ। ਇਹਨੂੰ ਰੱਖ, ਇਹਨੂੰ ਇਹਨੂੰ ਰਖਾ, ਇਹਨੂੰ ਮੇਰੇ ਵੱਲ ਨੂੰ। ਹਾਂ, ਆਉਂਦੇ ਆਉਂਦੇ ਜਲਦੀ। ਚੱਲ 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 ਚੱਲ। ਓ ਹੋ ਹੋ, ਚੱਲ। ਉਹ ਹੁੱਕ ਦੇ ਲਾ। ਐਨੂੰ ਰੱਖ, ਐਨੂੰ ਐਨੂੰ ਵੜਦੇ ਐਨੂੰ। ਤਾਂ ਚੱਕ, ਤਾਂ ਤਾਂ ਚੱਕ, ਤਾਂ ਹੋਰ ਚੱਕ, ਹੋਰ। ਰੁਕ ਜਾ, ਆਉਂਦੇ, ਹੋਰ ਚੱਕ ਬਾ, ਆਉਂਦੇ। ਓਏ, ਥੋੜਾ ਹੋਰ ਜਾਂਦੇ, ਇੰਨਾ ਕੁ ਆਉਂਦੇ, ਇੰਨਾ। ਮਾੜੀ ਥੱਲੇ ਕਰੀ, ਥੱਲੇ ਕਰ ਮਾੜੀ ਜੀ। ਕਰ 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 ਕਰ। ਮਾੜਾ ਅੱਗੇ ਨੂੰ ਤੋਰਨਾ, ਮਾੜਾ ਗਾਂਹ ਤੋਰੀ, ਮਾੜਾ ਜਿਹਾ, ਮਾੜਾ ਜਿਹਾ ਨੱਪਦੀ ਨਾਲ ਹੀ ਸਾਜੀਤ। ਚੱਲ ਰੱਖ ਦੇ ਥੱਲੇ। ਉਹ ਰੋਟੀ ਖਾ ਲਾ, ਰੋਟੀ ਕਰ ਲਾ ਬੰਦ ਪਹਿਲਾਂ, ਰੋਟੀ ਖਾ ਲਾ। ਇੱਥੇ ਬਹਿ ਕੇ ਛਾਵੇਂ ਖਾ ਲਾ, ਟਰੈਕਟਰ ਤੇ ਖਾ ਲਾ, ਆਦੇ ਪਿਆ ਡੱਬਾ। ਰੋਟੀ ਖਾ ਲਾ ਪਹਿਲਾਂ। ਆਏ ਆਈ ਖਾਲੀ ਕਰ, ਕੋਈ ਨਹੀਂ। ਰੋਟੀ ਰੋਟੀ ਖਾ, ਰੋਟੀ ਵਾਸਤੇ ਕਮਾਉਂਦੇ ਆ, ਹੋਰ ਕਾਹਲੀ ਕਮਾਉਂਦੇ ਆ? ਰੋਟੀ ਖਾ ਰਾਣਾ ਪਹਿਲਾਂ ਦੋ ਮਿੰਟ। ਰੋਟੀ ਦੌੜਾ ਸਾਰੀ, ਹੋਰ ਦੌੜ ਕਾਹਦੀ ਆ ਇਹ?
ਯਾਰ, ਉਹ ਉੱਥੇ ਬਹਿ ਕੇ ਨਾ ਖਾਵਾਂ।
ਆ ਚੱਲ ਜਾ ਉੱਥੇ, ਚੱਲ ਜਾ, ਜਾ ਲੈ ਆ ਪਾਣੀ ਪੂਣੀ ਉੱਥੇ ਲੈ ਆ।
ਕੋਈ ਨਹੀਂ, ਪਾਣੀ ਆ ਕੇ ਪੀ।
ਪਾਣੀ ਆ ਕੇ ਪੀ ਲਈ ਵੀ। ਜਾ ਭੱਜਾ ਫਟਾਫਟ ਖਾ ਜਾ ਕੇ। ਅਸੀਂ ਆ ਕੇ ਲਾ ਕੇ। ਚੱਲ ਆ ਕੇ ਚਲਾ ਫੜ। ਓਕੇ, ਬਾਏ ਬਾਏ, ਟਾਟਾ। ਆ ਗਏ ਸੀ ਦੁਬਾਰਾ, ਮਿੰਟੋ ਮਿੰਟ ਹੀ ਆ ਗਏ ਅਸੀਂ ਖਾਲੀ ਕਰਕੇ।
ਵੱਟਾਂ ਪਾਈਆਂ ਹੋਈਆਂ ਤਵੇ ਨਾਲ, ਤਾਂ ਕਰਕੇ ਵੱਟਾਂ ਬਾਹਲੀਆਂ ਵੱਡੀਆਂ ਐ। ਪਲੇਟ 'ਚ ਵੱਟਾਂ ਪਾਉਂਦੇ ਨਿੱਕੀਆਂ ਨਿੱਕੀਆਂ, ਵੱਟਾਂ ਨਹੀਂ ਵੱਡੀਆਂ ਪਾਉਂਦੇ। ਆਹ ਹੌਲੀ ਹੌਲੀ ਹੌਲੀ, ਆਰਾਮ ਸੇ ਭਾਈ ਸਾਹਿਬ, ਆਰਾਮ ਸੇ, ਜ਼ਿਆਦਾ ਕਾਹਲੀ ਕਰਨ ਕਾ ਕੋਈ ਫਾਇਦਾ ਨਹੀਂ। ਆਰਾਮ ਸੇ ਆਰਾਮ ਸੇ ਕੰਮ ਕਰੋ ਜਿਹੜਾ ਕਰਨਾ। ਕੀ ਕੀ ਮੰਗਦਾ? ਬਰਫ ਲੈ ਆਉਂਦੇ ਆ। ਲੋ ਜੀ, ਅੱਜ ਆਪਾਂ ਬਾਈ ਆਪਣੇ ਕਰਦਾ ਕੰਮ ਸ਼ੁਰੂ। ਦਸ ਬਾਰਾਂ ਟਰਾਲੀਆਂ ਬਣਾਉਣੀਆਂ ਆਪਾਂ ਅੱਜ। ਵੱਡਾ ਟਰੈਕਟਰ ਲਾਤਾ ਆਪਾਂ ਪੱਕੇ ਦਾ, ਛੋਟਾ ਰੱਖਣਾ ਟਰਾਲੀਆਂ ਵਾਸਤੇ। ਥੋੜਾ ਦੂਰ ਵਾ, ਨਾਲੇ ਤੇਲ ਘੱਟ ਖਾਂਦਾ, ਸਹੀ ਆ ਇਹ। ਦੋਵੇਂ ਲੈ ਜਾ ਕਰਨੇ, ਲੋਡ ਦੋਵੇਂ ਭਜਾ ਕੇ ਲੈ ਜਾ ਕਰਨੇ ਆ। ਓਏ ਐਨੂੰ ਕਰ ਲਾ, ਉਹ ਸਰੀਆ ਚੱਕਦੇ ਚੱਕਦੇ ਚੱਲ। ਬਸ ਬਸ ਸਹੀ ਆ, ਛੱਡ ਦੇ। ਖਿੱਚੀ ਚਲੋ ਕੰਮ। ਪੰਜ ਮਿੰਟ ਲਾਓ, ਪੰਜ ਮਿੰਟ। ਭਰ ਗਈ ਟਰਾਲੀ, ਭਰ ਗਈ। ਰੋਕ ਲਾ, ਰੋਕ ਲਾ, ਟੱਪ ਲਾ ਗੇਰ। ਇਹ ਵੱਟਾਂ ਪਾਣੀ ਟੇੜੀਆਂ ਪਾਈਆਂ ਹੋਈਆਂ ਭਰਾਵਾ ਇਹਨਾਂ, ਐਡੇ ਐਡੀਆਂ ਵੱਟਾਂ। ਆਹ ਪਾਣੀ ਸਾਲਾ ਕਿੱਧਰੋਂ ਆ ਗਿਆ ਓਏ?
ਉਹ ਭਰ ਗਈ। ਆ ਦੇ ਭਰਾਵਾ, ਲੈ ਰੋਕ ਲਾ ਇੱਥੇ ਹੀ ਓਏ ਭਾਈ ਓਏ। ਸੱਟ ਸਟੈਂਡ ਥੱਲੇ ਅੱਗੇ ਪਾ ਦੇ ਜਿਹੜੇ ਜ਼ਮੀਨ ਦਾ, ਬਸ ਚੱਕ ਲਾ, ਬਸ ਬਸ ਕੱਢ ਦੇ ਮੁੱਦਾ। ਬਸ ਉਹ ਲਿਆ ਜਾ ਲੈ ਇੱਧਰ ਪਾ ਦੇ ਡੱਬਾ, ਉਹ ਪਿੱਛੇ ਕਰ ਰੱਖ ਦੇ ਡੱਬਾ, ਪਿੱਛੇ ਕਰ ਲਾ ਔਰ ਪਰੇ ਨੂੰ। ਉਹ ਟਰਾਲੀ ਲਵਾ ਪਹਿਲਾਂ ਉਹਦੇ ਵਾਲੀ। ਚੱਲ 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 ਚੱਲ। ਉਹ ਬਾਈ ਇਹਨੇ ਲਾਤੀ ਆ, ਆਪਾਂ ਹੁਣ ਪਾ ਲੈਣੀ ਆ। ਚੱਲ ਤੂੰ ਚੱਲ, ਇੱਥੇ ਕੰਮ ਚੱਲਣਾ ਸ਼ਾਮਾਂ ਤੱਕ ਅੱਜ। ਲਾ ਲੋ ਪਾ ਲੋ ਲਾ ਲੋ ਪਾ ਲੋ। ਉਹ ਬਾਈ ਜੀ ਹਨੇਰਾ ਹੋ ਗਿਆ ਤੂੜੀ ਢੋਂਦਿਆਂ ਨੂੰ। ਅੱਠ ਟਰਾਲੀਆਂ ਆ ਗਈਆਂ ਆਪਣੇ, ਬਾਕੀ ਸਵੇਰੇ ਦੇਖਾਂਗੇ ਹੁਣ। ਉੱਥੇ ਪਿੰਡ 'ਚ ਦੇਣੀਆਂ ਪਈਆਂ ਚਾਰ ਪੰਜ ਟਰਾਲੀਆਂ, ਤਾਂ ਲੇਟ ਹੋ ਗਏ ਆ। ਹਨੇਰਾ ਹੋ ਗਿਆ, ਕੰਮ ਚੱਲੀ ਜਾਂਦਾ ਮੱਛਰ ਮੁੱਛਰ ਚੱਕ ਦੋ ਚੱਕ ਦੋ, ਫੇਲੋ ਫੇਲੋ।
ਕੰਮ ਚੱਲੀ ਜਾਂਦਾ ਵਧੀਆ, ਪ੍ਰਮਾਤਮਾ ਦੀ ਮਿਹਰ ਨਾਲ। ਬਣ ਗਈ ਤੂੜੀ ਬਸ, ਦੋ ਚਾਰ ਟਰਾਲੀਆਂ ਸਵੇਰੇ ਲੈ ਆਉਣੀਆਂ ਬਸ, ਕੰਮ ਫਤਿਹ ਆਪਣਾ। ਸੀਜ਼ਨ ਤੇ ਚੱਲੂਗਾ ਆਪਣਾ, ਕੰਮ ਨਿਬੜ ਗਿਆ। ਥੋੜਾ ਬਹੁਤਾ ਰਹਿ ਗਿਆ, ਸਵੇਰੇ ਨਿਬੇੜ ਲਾਂਗੇ ਸਾਰਾ।